ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜਾ ਜਿਹੜਾ ਸਾਡੇ ਵੀਡੀਓ ਵੇਖਦਾ, ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ 'ਚ ਆਪਾਂ ਬਣਾਵਾਂਗੇ ਪੋਹਾ ਤੇ ਉਹਦੇ ਵਿੱਚ ਆਪਾਂ ਕੀ ਕੀ ਸਮਾਨ ਲਿਆ, ਆਜੋ ਤੁਹਾਨੂੰ ਦਿਖਾਉਨੇ ਆ। ਇਹ ਆਪਾਂ ਲਏ ਚਿੜਬੜੇ, ਇਹਦੇ ਵਿੱਚ ਪਾਵਾਂ ਪਾਵਾਂਗੇ ਆਪਾਂ ਕੱਚੀ ਗਿਰੀ ਮੂੰਗਫਲੀ ਦੀ, ਨਾਲ ਪਾਵਾਂਗੇ ਥੋੜੇ ਜਿਹੇ ਮਟਰ, ਦੋ ਚਾਰ ਆਪਾਂ ਗੰਢੇ ਲਏ ਆ, ਦੋ ਟਮਾਟਰ ਲਏ ਆ, ਹਰੀ ਮਿਰਚ, ਅਦਰਕ। ਆਜੋ ਆਪਾਂ ਗੰਢੇ ਕੱਟ ਲੈਨੇ ਆ। ਆਪਾਂ ਲੰਮੇ ਲੰਮੇ ਸਲਾਈਸ ਕੱਟਾਂਗੇ ਗੰਢਿਆਂ ਦੇ ਇਸੇ ਤਰ੍ਹਾਂ। ਇਹ ਰਾਜਸਥਾਨ ਦੀ ਡਿਸ਼ ਹੈ। ਕਿੰਨੇ ਕਿੰਨੇ ਬਣਾ ਕੇ ਖਾਧੀ ਉਹ ਕਮੈਂਟ ਕਰਕੇ ਦੱਸਿਓ। ਆਜੋ ਹੁਣ ਆਪਾਂ ਅਦਰਕ ਪਾਵਾਂਗੇ ਇੰਨਾ ਕਿ ਇਹ ਵੀ ਕੱਟ ਲੈਂਦੇ, ਬਰੀਕ ਕੱਟਾਂਗੇ ਆਪਾਂ ਅਦਰਕ, ਕਿਉਂਕਿ ਲੰਬਾ ਸਲੈਸ ਕੱਟੀਏ ਫਿਰ ਬੱਚੇ ਵਿੱਚੋਂ ਕੱਢ ਕੇ ਸਾਈਡ ਤੇ ਰੱਖ ਦਿੰਦੇ ਆ। ਇਸ ਤਰ੍ਹਾਂ ਆਪਾਂ ਬਰੀਕ ਬਰੀਕ ਕੱਟਾਂਗੇ, ਵਿੱਚ ਹੀ ਘੁਲ ਜਾਊਗਾ। ਆਜੋ ਜੀ, ਆਪਾਂ ਹੁਣ ਟਮਾਟਰ ਕੱਟ ਲੈਨੇ ਇਸੇ ਤਰ੍ਹਾਂ ਬਰੀਕ ਬਰੀਕ। ਇਦਾਂ ਆਪਾਂ ਕੱਟ ਲਾਂਗੇ ਛੋਟੇ ਛੋਟੇ ਪੀਸ ਇਹਨਾਂ ਦੇ। ਦੋ ਤਿੰਨ ਪਾਵਾਂਗੇ ਆਪਾਂ ਮਿਰਚਾਂ, ਇਹਨੂੰ ਆਪਾਂ ਛੋਟੇ ਛੋਟੇ ਪੀਸ ਕੱਟ ਲੈਨੇ ਆ। ਚਲੋ ਇਹੋ ਜਿਹੀ ਇੱਕ ਛਾਨਣੀ ਲੈ ਕੇ ਤੇ ਇਹਦੇ ਵਿੱਚ ਆਪਾਂ ਪੋਹਾ ਪਾ ਕੇ ਤੇ ਇਹਨਾਂ ਨੂੰ ਆਪਾਂ ਧੋਵਾਂਗੇ ਚੰਗੀ ਤਰ੍ਹਾਂ। ਇਹਨਾਂ ਨੂੰ ਧੋ ਲੈਨੇ ਆ ਆਪਾਂ। ਇਹਦੇ ਤੇ ਆਪਾਂ ਰੱਖਦੇ ਆ ਕੜਾਈ ਪਿੱਤਲ ਦੀ। ਇਹਦੇ ਚ ਇਹਦੇ ਵਿੱਚ ਆਪਾਂ ਬਣਾਵਾਂਗੇ ਪੋਹਾ ਤੇ ਪੋਹਾ ਬਹੁਤ ਹੀ ਟੇਸਟੀ ਬਣਦਾ, ਇੱਕ ਵਾਰੀ ਬਣਾ ਕੇ ਦੇਖਿਓ ਤੁਸੀਂ। ਕੜਾਹੀ 'ਚ ਆਪਾਂ ਪਾ ਲੈਣਗੇ ਤੇਲ ਸਰੋਂ ਦਾ, ਇਹਦਾ ਆਪਾਂ ਤੜਕਾ ਲਾਵਾਂਗੇ। ਆ ਲਓ ਜੀ, ਤੇਲ ਆਪਣਾ ਗਰਮ ਹੋ ਗਿਆ, ਇਹਦੇ ਵਿੱਚ ਪਾਵਾਂਗੇ ਇੰਨਾ ਕੁ ਆਪਾਂ ਜੀਰਾ, ਥੋੜੀ ਜਿਹੀ ਪਾਵਾਂਗੇ ਆਪਾਂ ਰਾਈ। ਰਾਈ ਵੀ ਤੜਕ ਗਈ ਆ ਤੇ ਆਪਾਂ ਹੁਣ ਆਪਾਂ ਦਾਂਗੇ ਅਦਰਕ। ਅਦਰਕ ਆਪਣਾ ਲਾਲ ਹੋ ਗਿਆ ਵਾ ਤੇ ਨਾਲ ਪਾ ਦਾਂਗੇ ਆਪਾਂ ਗੰਢੇ। ਗੰਢੇ ਥੋੜੇ ਜਿਹੇ ਬਰਾਊਨ ਹੋਣ ਤੇ ਆਪਾਂ ਪਾਵਾਂਗੇ ਟਮਾਟਰ। ਆਪਾਂ ਥੋੜੀ ਜਿਹੀ ਹਰੀ ਮਿਰਚ ਪਾਉਨੇ ਆ ਇੰਨੀ ਕੁ। ਪਿਆਜ਼ ਆਪਣੇ ਵੇਖੋ ਬਰਾਊਨ ਹੋ ਗਿਆ ਤੇ ਹੁਣ ਆਪਾਂ ਪਾ ਰਹੇ ਇਹਦੇ ਵਿੱਚ ਬਰੀਕ ਬਰੀਕ ਜਿਹੜਾ ਕੱਟਿਆ ਟਮਾਟਰ। ਇਹ ਵੀ ਜਦੋਂ ਸੌਫਟ ਹੋ ਜਾਊਗਾ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਪੋਹਾ। ਆ ਫਿਰ ਇਹਦੇ ਵਿੱਚ ਥੋੜਾ ਜਿਹਾ ਆਪਾਂ ਪਾ ਕੇ ਮਟਰ ਭੁੰਨਾਂਗੇ। ਤੇ ਵੀਡੀਓ ਵੇਖਣ ਵਾਲੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਵੀਡੀਓ ਵੇਖਿਆ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਸਪੋਰਟ ਕਰਿਆ ਕਰੋ Desi Tabber channel ਦੀ। ਆ ਲਓ ਜੀ, ਆਪਾਂ ਵਿੱਚ ਇਹਦੇ ਪਾਵਾਂਗੇ ਆ ਕੜੀ ਪੱਤਾ। ਇਹ ਜ਼ਰੂਰੀ ਇਹਦੇ ਵਿੱਚ ਪਾਈਦਾ ਵਾ, ਇਹਦੇ ਬਹੁਤ ਫਾਇਦੇ ਆ, ਨਾਲੇ ਗੁਣਕਾਰੀ ਵੀ ਆ। ਤੇ ਇਹਦੇ ਵਿੱਚ ਪੋਹੇ ਦੇ ਵਿੱਚ ਖਾਸ ਕਰਕੇ ਕੜੀ ਪੱਤਾ ਜ਼ਰੂਰ ਪਾਈਦਾ ਵਾ। ਤੁਸੀਂ ਪਾਉਂਦੇ ਆ ਕਿ ਨਹੀਂ ਦੱਸਿਓ। ਪੋਹਾ ਇੱਕ ਬਹੁਤ ਵਧੀਆ ਡਿਸ਼ ਬਣਦੀ ਹੈ ਕੜੀ ਪੱਤੇ ਨਾਲ।
ਲਓ ਜੀ, ਆਪਣਾ ਤੜਕਾ ਭੁੱਜ ਰਿਹਾ ਵਾ ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਮਟਰ, ਨਾਲ ਹੀ ਮਟਰ ਭੁੱਜ ਜਾਣਗੇ।
ਮਟਰ ਭੁੱਜ ਗਏ, ਹੁਣ ਆਪਾਂ ਵਿੱਚ ਪਾ ਦਾਂਗੇ ਗਿਰੀਆਂ। ਇਹ ਵੀ ਨਾਲ ਹੀ ਭੁੱਜ ਜਾਣਗੀਆਂ। ਥੋੜ੍ਹੀਆਂ ਜਿਹੀਆਂ ਆਪਾਂ ਭੁੰਨਾਂਗੇ ਇਹਨਾਂ ਨੂੰ ਵੀ, ਕਿਉਂਕਿ ਇਹ ਕੱਚੀਆਂ ਵਾ।
ਇਹਦੇ ਵਿੱਚ ਸਵਾਦ ਅਨੁਸਾਰ ਆਪਾਂ ਪਾ ਦਿੰਨੇ ਆ ਨਮਕ, ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ, ਹੁਣ ਪਾਵਾਂਗੇ ਥੋੜੀ ਜਿਹੀ ਹਲਦੀ ਕਲਰ ਵਾਸਤੇ।
ਲਓ ਜੀ, ਮਟਰ ਵੀ ਭੁੱਜ ਗਏ ਤੇ ਗਿਰੀਆਂ ਵੀ, ਤੇ ਹੁਣ ਆਪਾਂ ਵਿੱਚ ਪਾਵਾਂਗੇ ਇਹਦੇ ਪੋਹਾ।
ਆ ਲਓ ਜੀ, ਆਪਣਾ ਪੋਹਾ ਬਣ ਕੇ ਤਿਆਰ ਆ। ਦੇਖੋ ਕਿਵੇਂ ਖਿੜਿਆ ਖਿੜਿਆ ਬਣਿਆ ਤੇ ਕਿੱਡਾ ਵਧੀਆ ਬਣਿਆ। ਤੇ ਇਹਨੂੰ ਆਪਾਂ ਇੱਕ ਬਾਉਲ 'ਚ ਕੱਢ ਲੈਂਦੇ ਆ। ਤੇ ਆ ਲਓ ਜੀ, ਪੋਹਾ ਆਪਣਾ ਬਣ ਗਿਆ ਤਾਂ ਆਪਾਂ ਇੱਕ ਬਾਉਲ 'ਚ ਪਾ ਲਿਆ ਵਾ। ਤੇ ਵੇਖੋ ਕਿੰਨਾ ਸੋਹਣਾ ਬਣਿਆ ਵਾ, ਵੇਖ ਕੇ ਮੂੰਹ 'ਚ ਪਾਣੀ ਆ ਰਿਹਾ ਵਾ। ਤੇ ਤੁਸੀਂ ਵੀ ਬਣਾ ਕੇ ਖਾ ਕੇ ਕਮੈਂਟ ਕਰਕੇ ਦੱਸਿਓ ਵੀ ਤੁਹਾਡਾ ਪੋਹਾ ਕਿੱਦਾਂ ਦਾ ਬਣਿਆ ਵਾ। ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਦੱਬ ਕੇ ਕਰ ਦਿਓ, ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਡੀਓ ਪੂਰੀ ਵੇਖਿਓ ਤੇ ਸਪੋਰਟ ਕਰਿਆ ਕਰੋ ਸਾਡੀ, ਸਾਡੀ ਸਪੋਰਟ ਦੀ ਸਾਨੂੰ ਲੋੜ ਹੈ। ਤੇ ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।